ਬਾਊ, ਇੱਕ ਤੇਰੇ ਉੱਤੋਂ ਹੋਰ ਕੰਨ ਬਣਵਾ ਦਈਏ, ਉਹਨੂੰ ਉਰੋਂ ਕਰਕੇ ਉੱਤੋਂ ਬਣਵਾ ਦਈਏ ਤੇਰਾ ਕੰਨ ਇੱਥੋਂ ਵੀ ਦੋ ਥਰੇ ਬਣਵਾਇਆ ਹੋਇਆ ਤੂੰ ਇੱਕ ਥਰੇ ਹੈ।
ਪੀੜ ਹੋਊਗੀ, ਪੀੜ ਹੋਊਗੀ।
ਇਹਦੇ ਨਾਲੋਂ ਜ਼ਿਆਦਾ ਥੋੜ੍ਹਾ ਹੋਣੀ ਆ, ਇਹ ਤੋਂ ਜ਼ਿਆਦਾ ਨਹੀਂ ਹੋਣੀ।
ਉੱਥੇ ਨਾ ਜਿਹੜੇ ਬੱਚੇ ਸੀਗੇ ਨਾ, ਬੱਚਿਆਂ ਨੂੰ ਦੇ ਰਹੇ ਸੀਗੇ ਉਹ ਲੱਡੂ।
ਤੇ ਤੂੰ ਬੱਚਾ ਵਾ, ਤੈਨੂੰ ਲੱਡੂ ਦੇ ਦਿੱਤੇ?
ਮੈਂ ਕਿਹਾ
ਲੈ, ਸਭ ਤੋਂ ਛੋਟੇ ਬੱਚੇ ਤਾਂ ਇਹ ਗਏ ਵੇ ਸੀ ਜੇ ਟੋਫੀਆਂ ਵੀ ਲਿਆਏ ਹੈ।
ਬਾਬਾ ਜੀ, ਮੈਂ ਕਿਹਾ ਮੈਂ ਤਾਂ ਸਭ ਤੋਂ ਵੱਡਾ ਬੱਚਾ ਵਾਂ। ਫਿਰ ਉਹਨਾਂ ਨੇ ਮੈਨੂੰ ਵੀ ਦਿੱਤਾ, ਹੋਰ ਦੇ ਲੋ ਕਿਸੇ ਨੂੰ ਨਹੀਂ ਮਿਲਿਆ।
ਕਿੰਨੇ ਸੋਹਣੇ ਪਾਏ ਹੋਏ ਆ। ਆਏ, ਬਹੁਤ ਸੋਹਣੇ ਕਾਂਟੇ ਆ ਕਾਕੇ।
ਲੋਟਕ ਨਹੀਂ ਰੱਖਿਆ ਮੈਂ, ਲੋਟਕ।
ਲੋਕੇਟ ਹੁੰਦਾ ਵਾ, ਲੋਟਕ ਨਹੀਂ ਹੁੰਦਾ। ਮਾਤਾ ਨੇ ਪਾਲਕ ਲਈ ਸੀ ਸਬਜ਼ੀ ਵਾਸਤੇ ਤੇ ਪ੍ਰੀਤ ਨੇ ਕੱਢ ਲਏ ਉਹਦੇ ਪਕੌੜੇ।
ਪਕੌੜੇ ਮੈਂ ਪਤਾ ਕਿਉਂ ਕੱਢੇ ਆ?
ਕਿਉਂ ਕੱਢੇ ਆ?
ਕਿਉਂਕਿ ਉਸ ਦਿਨ ਮੈਂ ਨਵੇਂ ਸਾਲ ਵਾਲੇ ਦਿਨ ਗੋਭੀ ਵਾਲੇ ਬਣਾਏ ਸੀ ਨਾ, ਤੁਸੀਂ ਕਿਹਾ ਬਾਬੂ ਪਾਲਕ ਵਾਲੇ ਦਿਲ ਕਰਦਾ, ਫਿਰ ਮੰਮੀ ਨੇ ਪਾਲਕ ਲਈ, ਅੱਜ ਮੈਂ ਫਿਰ ਪਕੌੜੇ ਕੱਢ ਲਏ। ਮੈਂ ਕਿਹਾ ਤੁਹਾਡਾ ਦਿਲ ਕਰਦਾ ਨਾ।
ਦੇਖ ਲਓ, ਤੇ ਮੰਮੀ ਨੇ ਸਬਜ਼ੀ ਵਾਸਤੇ ਲਈ ਸੀ ਜਾਂ ਪਕੌੜੇ ਕੱਢਣ ਲਈ?
ਕੋਈ ਗੱਲ ਨਹੀਂ, ਮੰਮੀ ਨੂੰ ਮੈਂ ਸੈੱਟ ਕਰ ਲੂੰਗੀ, ਮੰਮੀ ਨੇ ਆ ਜਾਣਾ ਗੱਲਾਂ 'ਚ ਮੇਰੀਆਂ 'ਚ।
ਅੱਛਾ, ਮੰਮੀ ਨੂੰ ਕਹਿੰਦੀ ਸੈੱਟ ਕਰ ਲੂੰਗੀ ਮੈਂ। ਦੇਖ ਲਓ ਭਾਈ, ਇਹ ਕੰਮ ਨੇ ਇਹ ਕੰਮ ਨੇ ਇਹਦੇ, ਇਹ ਕੰਮ ਨੇ ਇਹਦੇ।
ਉਹਨਾਂ ਨੂੰ ਗਰਮ ਗਰਮ ਚਾਹ ਨਾਲ ਪਕੌੜੇ ਮਿਲੂਗੇ ਤੇ ਆ ਆ ਨਾ
ਬਾਊ, ਇੱਕ ਤੇਰੇ ਉੱਤੋਂ ਹੋਰ ਕੰਨ ਬਣਵਾ ਦਈਏ, ਉਹਨੂੰ ਉਰੋਂ ਕਰਕੇ ਉੱਤੋਂ ਬਣਵਾ ਦਈਏ ਤੇਰਾ ਕੰਨ ਇੱਥੋਂ ਵੀ ਦੋ ਥਰੇ ਬਣਵਾਇਆ ਹੋਇਆ ਤੂੰ ਇੱਕ ਥਰੇ ਹੈ।
ਪੀੜ ਹੋਊਗੀ, ਪੀੜ ਹੋਊਗੀ।
ਇਹਦੇ ਨਾਲੋਂ ਜ਼ਿਆਦਾ ਥੋੜ੍ਹਾ ਹੋਣੀ ਆ, ਇਹ ਤੋਂ ਜ਼ਿਆਦਾ ਨਹੀਂ ਹੋਣੀ, ਇਹ ਤੋਂ ਜ਼ਿਆਦਾ ਥੋੜੀ ਨਾ ਹੋਣੀ ਆ ਇੰਨੀ, ਇਹਦੇ ਨਾਲੋਂ ਘੱਟ ਹੀ ਹੋਏਗੀ।
ਜਾਓ ਬਾਹਰ ਜਾਓ, ਪੰਗੇ ਲੈਂਦੇ ਮੇਰੇ ਨਾਲ।
ਤੁਹਾਡੀ ਪਾਲਕ ਦੇ ਪਕੌੜੇ ਕੱਢ ਛੱਡੇ ਆ ਇਹਨੇ।
ਕੋਈ ਗੱਲ ਨਹੀਂ, ਖਾਣੀ ਹੈ ਜਿੱਦਾਂ ਮਰਜ਼ੀ ਖਾ ਲਓ।
ਕੋਈ ਗੱਲ ਨਹੀਂ, ਸਬਜ਼ੀ ਵਾਸਤੇ ਨੇ ਕਹਿੰਦੇ ਸਬਜ਼ੀ ਬਣਾਵਾਂਗੇ।
ਪਾਲਕ ਪਨੀਰ ਬਣਾਉਣਾ ਸੀ ਤੇ ਕੋਈ ਗੱਲ ਨਹੀਂ, ਹੁਣ ਪਕੌੜੇ ਖਾ ਲਏ, ਉਹ ਵੀ ਖਾਣਾ ਹੀ ਹੈ।
ਚਲੋ ਠੀਕ ਆ, ਖਾ ਲਓ ਫਿਰ।
ਹੋਰ ਕੀ ਹੈ।
ਮਾਤਾ ਦਾ ਵੀ ਦਿਲ ਕਰਨ ਡਿਆ ਹੋਣਾ ਖਾਣ ਨੂੰ, ਤਾਂ ਹੀ ਨਹੀਂ ਮਾਤਾ ਕਹਿਣ ਡੇ।
ਖਾਓ ਚਾਹ ਨਾਲ ਪਕੌੜੇ।
ਚਲੋ ਗਾਈਜ਼, ਆ ਗਏ ਆ ਪਕੌੜੇ, ਪਕੌੜੇ ਖਾਣੇ ਆਪਾਂ। ਪਕੌੜੇ ਪਕੌੜੇ ਖਾ ਕੇ ਦੇਖੋ ਕੁੜੀ ਨੇ ਵਿੱਚ ਟਿਸ਼ੂ ਤਾਂ ਰੱਖ ਦਿੰਦੀ।
ਮੈਨੂੰ
ਉਹ ਕਰ।
ਆਇਲ ਸੋਕ ਲਿਆ ਉਹਨੇ ਕੋਈ।
ਦੇਖੋ, ਇਹ ਕੱਚੇ ਚੌਲ ਹੀ ਖਾਣ ਲੱਗੀ ਹੋਈ ਆ।
ਖੀਰ ਬਣਾਉਣੀ ਹੈ ਨਾ, ਉਹਦੀ ਮੈਂ ਭਿਓਏ ਆ।
ਦੇਖੋ ਕਿੰਨੇ ਬੜੇ ਚੌਲਾਂ ਦੀ ਖੀਰ ਬਣਾਣੀ ਆ ਕੁੜੀ ਨੇ, ਹੈਂ।
ਅੱਜ ਗਾਜਰਾਂ ਦੀ ਬਣਾਉਣੀ ਆ, ਉਹ ਵਾਲੀ ਨਹੀਂ ਬਣਾਉਣੀ ਜਿਹੜੀ ਇੱਕ ਵਾਰੀ ਬਣਾਈ ਸੀ। ਮੈਨੂੰ ਕੱਚੇ ਚੌਲ ਬਹੁਤ ਸਵਾਦ ਲੱਗਦੇ ਆ, ਪੱਕੇ ਨਹੀਂ ਮੈਂ ਖਾਂਦੀ, ਬਸ ਮਾੜੀ ਚੌਲ ਨਾਲ ਖਾਂਦੀ ਆ।
ਹਾਂ, ਤੇ ਚਲੋ ਗਾਈਜ਼, ਨਹਾ ਨੂੰ ਕੇ ਹੋ ਗਿਆ ਰੈਡੀ। ਸਵੇਰੇ ਆਪਾਂ ਖਾ ਲਏ ਸੀਗੇ ਪਕੌੜੇ ਤੇ ਹੁਣ ਪ੍ਰੀਤ ਨੇ ਬਣਾਇਆ ਦਾਲ ਚੌਲ ਮਾਣੀ। ਦੱਸਿਓ ਕਿਹਦਾ ਕਿਹਦਾ ਫੇਵਰੇਟ ਆ ਦਾਲ ਚੌਲ ਮਾਣੀ? ਸਾਡੇ ਤਾਂ ਘਰ ਦੇ ਜਿੰਨੇ ਜੀ ਆ ਸਾਰਿਆਂ ਦਾ ਬੜਾ ਫੇਵਰੇਟ ਆ ਮਾਣੀ। ਉੱਧਰ ਰਾਈਸ ਅਸੀਂ ਬਹੁਤ ਘੱਟ ਖਾਂਦੇ ਆ, ਬਟ ਮਾਣੀ ਚੌਲ ਜ਼ਰੂਰ ਖਾ ਲਈਦਾ ਵਾ।
ਮੇਰੇ ਕੋਲ ਕੰਟਰੋਲ ਨਹੀਂ ਹੁੰਦਾ ਮਾਣੀ ਚੌਲ ਦੇਖ ਕੇ, ਮੈਂ ਆ ਗਈ ਆ ਪਲੇਟ 'ਚ ਪਾ ਕੇ ਖਾ ਲੈਣੇ ਹੁਣ ਮੈਂ।
ਇਹੀ।
ਪਾਣੀ ਵੀ ਨਹੀਂ ਲੈ ਕੇ ਬੈਠੀ, ਇੰਨੀ ਕਾਹਲੀ ਆ ਮੈਨੂੰ ਮਾਣੀ ਚੌਲ ਦੀ।
ਚਲੋ ਗਾਈਜ਼, ਦੇਖਦੇ ਟੇਸਟ ਕਰਕੇ ਕਿੱਦਾਂ ਦੇ ਬਣੇ ਆ। ਬਹੁਤ ਘੈਂਟ ਆ ਗਾਈਜ਼, ਨਜ਼ਾਰੇਦਾਰ। ਲੋ ਵੀ ਪ੍ਰੀਤ ਗਈ ਸੀਗੀ ਪਾਠ ਦੇ ਉੱਤੇ ਕਿਸੇ ਦੇ, ਤੇ ਪਾਠ ਤੋਂ ਦੇਖੋ ਕਿੰਨਾ ਪ੍ਰਸ਼ਾਦ ਲੈ ਕੇ ਆਈ ਆ।
ਸਾਰਿਆਂ ਨੂੰ ਇੱਕ ਇੱਕ ਮਿਲਦੇ ਪਏ ਸੀ, ਮੈਂ ਚਾਰ ਲੈ ਕੇ ਆਈ ਆ ਦੇਖੋ।
ਦੇਖੋ ਕਿੰਨੇ ਲਿਫਾਫੇ ਲੈ ਆਈ ਆ ਪ੍ਰਸ਼ਾਦ ਦੇ। ਹੈ ਨਹੀਂ, ਇੰਨਾ ਪ੍ਰਸ਼ਾਦ ਤੂੰ ਕੀ ਕਰਨਾ ਹੈ?
ਇੱਕ ਗੱਲ ਹੋਰ ਦੱਸਾਂ, ਉੱਥੇ ਨਾ ਜਿਹੜੇ ਬੱਚੇ ਸੀਗੇ ਨਾ, ਬੱਚਿਆਂ ਨੂੰ ਦੇ ਰਹੇ ਸੀਗੇ ਉਹ ਲੱਡੂ।
ਹਾਂ।
ਤੇ ਤੂੰ ਬੱਚਾ ਵਾ, ਤੈਨੂੰ ਲੱਡੂ ਦੇ ਦਿੱਤੇ।
ਮੈਂ ਕਿਹਾ ਮੈਂ ਕਿਹਾ ਬਾਬਾ ਜੀ, ਮੈਂ ਕਿਹਾ ਮੈਂ ਤਾਂ ਸਭ ਤੋਂ ਵੱਡਾ ਬੱਚਾ ਵਾਂ।
ਲੈ, ਸਭ ਤੋਂ ਛੋਟੇ ਬੱਚੇ ਤਾਂ ਇਹ ਗਏ ਵੇ ਸੀ ਜਿਹੜੇ ਟੌਫੀਆਂ ਵੀ ਲਿਆਏ ਹੈ।
ਫਿਰ ਉਹਨਾਂ ਨੇ ਮੈਨੂੰ ਹੀ ਦਿੱਤਾ, ਹੋਰ ਦੇ ਲੋ ਕਿਸੇ ਨੂੰ ਨਹੀਂ ਮਿਲਿਆ।
ਅੱਛਾ, ਬਾਕੀ ਕਿਸੇ ਨੂੰ ਨਹੀਂ ਮਿਲਿਆ।
ਮੈਨੂੰ ਮਿਲਿਆ ਲੱਡੂ।
ਉੱਥੇ ਨਹੀਂ ਖਾ ਕੇ ਆਈ ਸੀਗੀ ਹੈਂ?
ਮੈਂ ਕਿਹਾ ਮੈਂ ਆਪਣੇ ਬਾਬੂ ਕੋ ਜਾ ਕੇ ਆਉਂਗੀ, ਫਿਰ ਉਹਨੇ ਕਹਿਣਾ ਨਾ ਖਾ, ਨਾ ਖਾ, ਨਾ ਖਾ।
ਕੀ ਕਰ ਰਿਹਾ ਪ੍ਰੀਤ? ਕੀ?
ਮੈਂ ਤੁਹਾਡੇ ਵਾਸਤੇ ਸਬਜ਼ੀ ਬਣਾ ਰਹੀ ਹਾਂ
ਲੋ ਜੀ, ਦੇਖੋ ਆ ਕੇ ਉਬਲੇ ਨੇ ਰੱਖਿਆ ਵਾ।
ਤੇ ਨਾਲੇ ਗਾਜਰਾਂ ਵਾਲੀ ਖੀਰ।
ਗਾਜਰਾਂ ਵਾਲੀ ਖੀਰ। ਲੋ ਜੀ, ਪ੍ਰੀਤ ਬਣਾ ਰਹੀ ਹੈ ਅੱਜ ਗਾਜਰਾਂ ਵਾਲੀ ਖੀਰ ਆ। ਵਿੱਚ ਹਲਦੀ ਪਾਈ ਆ ਪੀਲੀ ਪੀਲੀ।
ਨਹੀਂ, ਰੰਗ ਆ ਗਾਜਰਾਂ ਦਾ।
ਕਾਂਟੇ ਬੜੇ ਸੋਹਣੇ ਪਾਏ ਆ ਕੁੜੀ ਨੇ। ਓਏ ਕਾਂਟੇ ਦੇਖੋ ਕਿੰਨੇ ਸੋਹਣੇ ਪਾਏ ਹੋਏ ਆ।
ਬਾਬੂ ਕੰਨ ਨਾ ਪੱਟਿਆ, ਮੈਂ ਤੁਹਾਨੂੰ ਕਿਹਾ ਤਾਂ ਮੈਂ ਕੰਨ
ਆਏ, ਬਹੁਤ ਸੋਹਣੇ ਕਾਂਟੇ ਆ ਕਾਕੇ।
ਲੋਟਕ ਨਹੀਂ ਦੇਖਿਆ ਮੈਂ ਲੋਟਕ।
ਲੋਕੇਟ ਹੁੰਦਾ ਵਾ, ਲੁੱਟਕ ਨਹੀਂ ਹੁੰਦਾ। ਕੀ ਆ ਇਹ?
ਲੋਟਕ।
ਲਟਕ ਲਟਕ। ਇਹਨੂੰ ਭੌਂਦੂ ਜੀ ਨੂੰ ਕੋਈ ਚੀਜ਼ ਨਹੀਂ ਬੋਲਣੀ ਆਉਂਦੀ, ਕੁਝ ਵੀ ਇਹਨੂੰ ਬੁਲਾ ਲਓ, ਇਹ ਤਾਂ ਹਰ ਚੀਜ਼ ਦਾ ਪੁੱਠਾ ਹੀ ਨਾਮ ਬੋਲੂਗੀ। ਜਾ ਟੋਲਿਆ ਜਾਂ ਤੈਨੂੰ ਕੱਖ ਨਹੀਂ ਆਉਂਦਾ ਬੋਲਣਾ।
ਤੁਹਾਡੇ ਤੋਂ ਜ਼ਿਆਦਾ ਆਉਂਦਾ ਮੈਨੂੰ।
ਨਾ ਬੋਲ ਐਕਸਪੈਂਸਿਵ।
ਐਕਸਪੈਂਸਿਵ।
ਬੋਲ ਐਕਸਪੈਂਸਿਵ, ਬਹੁਤ ਐਕਸਪੈਂਸਿਵ ਚੀਜ਼ ਆ ਇਹ।
ਇੱਕ ਸਕੈਂਪਿੰਗ।
ਬੋਲ, ਬਹੁਤ ਐਕਸਪੈਂਸਿਵ ਚੀਜ਼ ਆ ਇਹ।
ਸਕੈਂਪਿੰਗ।
ਬਹੁਤ ਐਕਸਪੈਂਸਿਵ ਚੀਜ਼, ਐਕਸਪੈਂਸਿਵ ਚੀਜ਼।
ਵਾਹ ਦੀਦੀ, ਵਾਹ ਦੀਦੀ।
नहीं नहीं, मतलब।
ਦੀਦੀ, ਵਾਹ ਦੀਦੀ।
ਕੱਖ ਨਹੀਂ ਬੋਲਿਆ ਜਾਂਦਾ ਇੱਥੇ ਠੱਲੇ ਜੇ ਤੋਂ।
ਤੁਸੀਂ ਏਦਾਂ ਦੀਆਂ ਨਾ ਵੀਡੀਓ ਬਣਾਓ, ਬੰਦ ਕਰੋ ਉਹਨੂੰ।
ਚੱਲ ਬਣਾ ਖੀਰ ਫਿਰ, ਖੀਰ ਖਾਈਏ। ਤੇ ਨਾਲ ਰੋਟੀ ਕੀ ਬਣਾਈ ਹੈ, ਸਬਜ਼ੀ ਕੀ ਬਣਾਈ ਆ?
ਗਾਜਰਾਂ ਮਟਰ ਬਣਾ ਕੇ ਹਟੀ ਆਂ।
ਗਾਜਰਾਂ ਹੀ ਗਾਜਰਾਂ ਕੀਤੀ ਪਈਆਂ ਅੱਜ ਕੁੜੀ ਨੇ।
ਇੱਕ ਮੈਂ ਲੱਗੀ ਹੋਈ ਆ ਇੰਨਾ, ਸਗੋਂ ਖੁਸ਼ ਨਹੀਂ ਹੁੰਦੇ, ਸਗੋਂ ਮੇਰਾ ਮਜ਼ਾਕ ਬਣਾ ਰਹੇ ਹੋ, ਮੈਨੂੰ ਨਾ ਬੁਲਾਓ।
ਮਜ਼ਾਕ ਬਣਾ। ਹਾਂ, ਨਹੀਂ ਨਹੀਂ, ਮਜ਼ਾਕ ਨਹੀਂ ਬਣਾਉਂਦਾ ਮੈਂ ਆਪਣੇ ਪੁੱਤ ਦਾ ਮਜ਼ਾਕ ਕਿਉਂ ਬਣਾਉਣਾ ਹੈ? ਲੋ ਵੀ ਕੁੜੀ ਨੇ ਗਾਜਰਾਂ ਦੀ ਖੀਰ ਬਣਾਈ ਹੈ, ਕਹਿੰਦੀ ਬੰਦੇ ਦਾ ਮੈਂ ਖੂਨ ਵਧਾ ਦੇਵਾਂ। ਮੈਂ ਕਿਹਾ ਜੇ ਤੂੰ ਨਾ ਚੂਸੇ ਤਾਂ ਉਦਾਂ ਵੀ ਵੱਧ ਜਾਣਾ ਪੁੱਤ, ਬਸ ਚੂਸਣਾ ਬੰਦ ਕਰ ਦੇ।
ਉਹ ਤਾਂ ਚੂਸਣਾ ਹੀ ਹੈ ਮੈਂ, ਤਾਂ ਹੀ ਤਾਂ ਪੂਰਾ ਰੱਖਦੀ ਆ।
ਤਾਂ ਹੀ ਗਾਜਰਾਂ ਦੀ ਖੀਰ ਖਵਾ ਕੇ ਪੂਰਾ ਕਰਦੀ ਹੈ। ਚਲੋ ਠੀਕ ਆ ਭਾਈ। ਲੋ ਵੀ ਮਿੱਤਰੋ, ਆ ਗਈ ਆ ਆਪਣੀ ਰੋਟੀ। ਆ ਬਣਾਈ ਆ ਖੀਰ ਪ੍ਰੀਤ ਨੇ, ਖੂਨ ਵਧਾਉਣ ਵਾਲੀ ਖੀਰ, ਤੇ ਨਾਲ ਗਾਜਰਾਂ ਦੀ ਸਬਜ਼ੀ। ਕਹਿੰਦੀ ਖੂਨ ਵਧਾਓ ਤੇ ਫਿਰ ਮੈਂ ਚੂਸੂੰਗੀ। ਤੇ ਚਲੋ ਟੇਸਟ ਕਰਕੇ ਦੇਖਦੇ ਆਂ।
ਹਾਏ, ਫਿਰ ਮੈਂ ਚੂਸੂੰਗੀ, ਲੜ ਲੜ ਕੇ ਚੂਸੂੰਗੀ।
ਚੂਸ, ਖੂਨ ਵਧਾਈ ਜਾਓ ਤੇ ਮੈਂ ਚੂਸੀ ਜਾਊਂਗੀ।
ਫਿਰ ਮੈਨੂੰ ਲਿਆਂਦਾ ਤੇ ਮੈਂ ਚੂਸਣਾ ਹੀ ਆ ਤੁਹਾਡਾ ਖੂਨ, ਤੰਗ ਕਰਨਾ।
ਹਾਂ, ਖੂਨ ਚੂਸਣ ਵਾਸਤੇ ਲਿਆਂਦੀ ਹੋਈ ਹੈ।